ਹਾਏ ਹਾਏ, ਇਹ ਕਿਹੋ ਜਿਹਾ ਡਾਕਟਰ ਹੈ?
ਬੇਬੇ, ਡਾਕਟਰ ਵਰਗਾ ਡਾਕਟਰ ਹੈ, ਹੋਰ ਕਿਹੜਾ ਇਹ ਤੋਤੇ ਰੰਗਾ?
ਇਹ ਕਿਤੇ ਕੋਈ ਗੱਲ ਬਾਹਰ।
ਉਹ ਮੈਂ ਪੰਦਰਾਂ ਸਾਲ ਤੋਂ ਜਾਣਦਾ, ਇਹਦੀਆਂ ਹਰਕਤਾਂ ਹੀ ਇਹੋ ਜਿਹੀਆਂ, ਪਰ ਕੰਮ ਵਧੀਆ ਕਰਦਾ। ਚੱਲ ਮੇਰੇ ਨਾਲ। ਹਾਂ।
ਆਈ।
ਆ ਡਾਕਟਰ ਸਾਹਿਬ ਜੀ, ਆਪਣੇ ਆਪ ਨੂੰ ਚੈੱਕ ਕਰ ਲਿਆ ਤੇ ਮਰੀਜ਼ਾਂ ਨੂੰ ਵੀ ਕਰ ਲਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਵੀ ਕਰਮਿਆ, ਬੜੀ ਦੇਰ ਬਾਅਦ ਨਜ਼ਰ ਆਇਆ, ਕਿੱਥੇ ਗੁੰਮ ਹੋ ਗਿਆ ਸੀ?
ਬਸ ਜੀ, ਸਹੁਰੇ ਗਿਆ ਹੋਇਆ ਸੀ ਆਪਦੇ ਘਰ ਵਾਲੀ ਨੂੰ ਲੈਣ, ਬਸ ਅੱਜ ਤੱਕ ਉਹਨੂੰ ਲੈਣ ਹੀ ਆਇਆ ਹੋਇਆ। ਅ,
ਉਹ ਯਾਦ ਆਇਆ, ਤੂੰ ਦੱਸਿਆ ਸੀ ਕਿ ਤੇਰੀ ਸੱਸ ਬੜੀ ਕਪੱਤੀ ਆ ਤੇ ਕੁੜੀ ਨੂੰ ਤੋਰਦੀ ਨਹੀਂ ਆ। ਜੇ ਨਹੀਂ ਮੰਨਦੀ ਤਾਂ ਦਵਾਂ ਜ਼ਹਿਰ ਦੀ ਪੁੜੀ, ਚਾੜ ਦਈਏ ਗੱਡੀ। ਇਹ ਭੈਣ ਜੀ ਕੌਣ ਨੇ?
ਇਹ ਮੇਰੇ ਸੱਸ ਨੇ ਜੀ।
ਹਾਂ।
ਇਹਨਾਂ ਨੂੰ ਜ਼ਹਿਰ ਦੇਣੀ ਹੈ, ਅ, ਮ- ਮਤਲਬ ਇਹ ਜ਼ਹਿਰ ਲੈਣ ਵਾਸਤੇ ਆਏ ਨੇ ਜੀ।
ਉਹ ਇਹੋ ਜੀ ਦੇਵੀ ਨੂੰ ਜ਼ਹਿਰ ਦਵਾਂਗੇ?
ਮੈਂ ਨਹੀਂ ਖਾਣੀ, ਮੇਰੀ ਨੌਂ ਨੂੰ ਦੇਣੀ ਹੈ।